ਹੁਣ ਮੈਂ ਸਭ ਨੂੰ Punjab ਵਾਸੀਆਂ ਨੂੰ ਕਹਿਣਾ ਚਾਹੁੰਦਾ ਵੀ ਤੀਹ ਤਰੀਕ ਨੂੰ ਕੱਲਾ ਇਹ ਜਿਹੜਾ budha nala ਆ, ਇੱਥੋਂ ਪਾਣੀ ਜਿੱਥੇ ਜਿੱਥੇ ਤੱਕ ਬੁੱਢੇ ਨਾਲੇ ਦਾ ਅੱਗੇ ਬਾਬਾ ਸੀਚੇਵਾਲ ਜਿਹੜੇ ਸਫਾਈ ਰੌਲਾ ਕਿੰਨਾ ਚੱਲਦਾ, ਉਹ ਤਾਂ ਕੁਝ ਵੀ ਨਹੀਂ ਹੈਗਾ। ਜਿਹੜਾ ਇਸ industry ਨੇ ਜਿੰਨਾ ਕੱਲੇ ਲੁਧਿਆਣੇ ਦਾ ਇਹਨੇ ਕੱਲੀ ਨੇ ਇੰਨਾ ਇੱਥੋਂ ਕੈਮੀਕਲ ਵੇਸਟ ਖਤਰਨਾਕ, ਜਿੰਨਾ ਚਮੜੀ ਰੋਗ, ਕੈਂਸਰ, ਕਿੰਨੇ ਤਰ੍ਹਾਂ ਦੇ ਕੈਂਸਰ ਹੋਣੇ ਆ ਉਹਦੇ ਨਾਲ, ਉਹ ਪਾਣੀ ਜਾਣਾ। ਸਾਰੇ Punjab ਵਾਸੀਆਂ ਨੂੰ ਅਪੀਲ ਆ ਵੀ ਤੀਹ ਤਰੀਕ ਨੂੰ ਵੱਧ ਤੋਂ ਵੱਧ ਇੱਥੇ ਦਾ ਵਿਰੋਧ ਕਰਨ ਪਹੁੰਚੋ। ਤੇ ਬਾਕੀ ਜਿਹੜੀ ਹੁਣ ਇੱਕ ਚੱਲ ਰਿਹਾ ਅਬੋਹਰ ਸਾਈਡ, ਬੀਬੀਸੀ ਦੀ ਰਿਪੋਰਟ ਆ, ਅਬੋਹਰ ਸਾਈਡ ਉਹ ਪਾਣੀ ਗੰਦਾ ਜਾ ਰਿਹਾ ਨਹਿਰ 'ਚ, ਇਹੀ ਸਰਹੰਦ ਕਨਾਲ ਦਾ। ਤੇ ਸਰਹੰਦ ਕਨਾਲ 'ਚ ਵੀ ਜਾਣਾ। ਇੱਕ ਸਾਨੂੰ ਹੋਰ ਪਤਾ ਲੱਗਿਆ ਵੀ ਇਹਨਾਂ ਨੇ ਇੱਕ ਠੋਸ ਕੈਮੀਕਲ ਹੁੰਦੇ ਆ, ਉਹ ਸਪੈਸ਼ਲ ਟੈਂਕਰ 'ਚ ਪਾ ਕੇ ਵੀ ਰਾਤ ਬਰਾਤ ਉਹ ਨਹਿਰ 'ਚ ਵੀ ਪੈਣੇ ਆ। ਉਹ ਆਮ ਦਿਖਣੇ ਵੀ ਨਹੀਂ ਆ, ਕਿਉਂਕਿ ਉਹ ਉਹ ਨਹਿਰ 'ਚ ਹੀ ਘੁਲ ਜਾਣਾ, ਦੇਖਣ 'ਚ ਨਹੀਂ ਪਤਾ ਲੱਗਣਾ, ਪਰ ਜਦੋਂ ਦਾ ਬਾਅਦ 'ਚ ਰਿਜ਼ਲਟ ਮਿਲਣਾ ਕਿ ਲੰਬੇ ਟਾਈਮ 'ਚ, ਲੌਂਗ ਟਾਈਮ ਜਾ ਕੇ ਫੇਰ ਪਤਾ ਲੱਗਣਾ। ਉਹ Punjab ਵਾਸੀਆਂ ਨੂੰ ਅਪੀਲ ਆ, ਬਚਾ ਸਕਦੇ ਹੋ ਤਾਂ ਬਚਾ ਲਓ। ਇਹਦੇ ਨਾਲ ਜੇ ludhiana ਦਾ ਕੁਝ ਵੀ ਨਹੀਂ, ਜੋ ਇੱਥੋਂ ਕੈਂਸਰ ਦੀ ਜਿਹੜੀ ਜਾਣੀ ਹੈ ਇੱਥੋਂ ਮਤਲਬ।